ਡਬਲ ਜੈੱਕ ਵਾਲੀ ਆਹ ਟਰਾਲੀ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ, ਬਿਲਕੁਲ ਨਵੀਂ ਟਰਾਲੀ ਆ, 16/7 ਸਾਈਜ਼ ਹੈ, ਡਬਲ ਜੈੱਕ ਹੈਵੀ weight, 10 ਇੰਚੀ ਚੈਸੀ ਆ, 10 ਨਟੀ ਹੱਬ ਤੇ ਟਾਟਾ ਸੇਲ ਦਾ ਸਾਰਾ ਲੋਹਾ ਲੱਗਾ। ਲੋਕੇਸ਼ਨ ਫਤਿਹਗੜ੍ਹ ਚੂੜੀਆਂ ਦੀ। ਰੇਟ 2,90,000, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊਗਾ। ਨੰਬਰ ਸਕਰੀਨ ਤੇ ਆ, ਇਸ ਨੰਬਰ ਤੇ ਵੀਰ ਨਾਲ ਤੁਸੀਂ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਅਰਜਨ ਕਰਕੇ ਆਹ ਵਾਲੀ ਸਕਾਰਪੀਓ ਗੱਡੀ ਵਿਕਾਊ ਆ ਵੀਰੇ। ਗੱਡੀ ਦਾ ਕੈਸ਼ ਰੇਟ 3.5 ਲੱਖ ਹੈ, ਬਾਕੀ 1,80,000 ਦਾ ਲੋਨ ਹੈ ਗੱਡੀ ਤੇ। ਜੇ ਕਿਸੇ ਨੇ ਲੋਨ ਟਰਾਂਸਫਰ ਕਰਵਾਉਣਾ ਤਾਂ 1,70,000 ਕੈਸ਼ ਦੇ ਕੇ ਬਾਕੀ 1,80,000 ਲੋਨ ਟਰਾਂਸਫਰ ਕਰਵਾ ਸਕਦੇ ਹੋ। ਸਕਾਰਪੀਓ 2012 ਮਾਡਲ ਹੈ ਜੀ, ਐਮਹੌਕ ਦਾ ਇੰਜਨ ਹੈ, 27 ਤੱਕ ਪਾਸਿੰਗ ਹੈ, ਫਸਟ ਓਨਰ ਕਾਰ ਆ, ਕੋਕਾ ਪੀਸ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਬਾਕੀ ਜਮਾ ਸਾਫ ਪਈ ਗੱਡੀ ਆ, VIP number ਆ 1000 ਤੇ ਇੰਸ਼ੋਰੈਂਸ ਫੁੱਲ ਆ। ਨਿਹਾਲ ਸਿੰਘ ਵਾਲਾ, ਮੋਗਾ ਏਰੀਆ, ਡਿਮਾਂਡ 3.5 ਲੱਖ ਦੀ ਕੈਸ਼। ਬਾਕੀ ਨੰਬਰ ਵੀਰੇ ਦਾ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ। ਜਿਹੜੀ ਕੋਕਾ ਪੀਸ ਸਵਿਫਟ ਗੱਡੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਜੀ, ਇਸ ਗੱਡੀ ਦਾ ਰੇਟ ਸਿਰਫ 1,75,000, ਮੌਕੇ ਤੇ ਹੋਰ ਵੀ ਮਾਣ ਤਾਣ ਕੀਤਾ ਜਾਊਗਾ। ਵੀਰ ਨੇ ਪੂਰੇ ਸ਼ੌਕ ਨਾਲ ਮੋਡੀਫਾਈ ਕਰਾਈ ਗੱਡੀ ਹੈ ਜੀ, 2008 ਮਾਡਲ, ਪਾਸਿੰਗ 2028 ਤੱਕ, ਸਰਵਿਸ ਤਾਜ਼ਾ ਕਰਵਾਈ ਹੈ ਜੀ 20/5/2025 ਨੂੰ। ਟਾਇਰਾਂ ਦੀ ਗੱਲ ਕਰੀਏ ਤਾਂ 70% ਟਾਇਰ ਨੇ ਤੇ ਵਧੀਆ ਅਲੋਏ ਵੀ ਲੱਗੇ ਨੇ। ਫੁੱਲ ਮੋਡੀਫਿਕੇਸ਼ਨ ਕਰਵਾਈ ਆ, LED screen, back camera ਤੇ ਮਿਊਜ਼ਿਕ ਸਿਸਟਮ ਵਧੀਆ ਲੱਗਿਆ ਜੀ। ਅੰਦਰੋਂ ਵੀ ਗੱਡੀ ਦਾ ਇੰਟੀਰੀਅਰ ਪੂਰਾ ਸੋਹਣਾ ਤੇ ਡਿਮਾਂਡ 1,75,000 ਦੀ, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊਗਾ। ਲੋਕੇਸ਼ਨ ਜਗਰਾਉਂ ਲੁਧਿਆਣਾ ਦੀ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।